ਕਿਸਾਨ ਦੇ ਖੇਤਾਂ 'ਚੋਂ ਮਿਲੀ ਸੜੀ ਹੋਈ ਅਣਪਛਾਤੀ ਲਾਸ਼।
ਤੇ ਇਹ ਖੇਤਾਂ 'ਚ ਸਾਨੂੰ ਡੈਡ ਬੋਡੀ ਮਿਲੀ।
ਬੇਰਹਿਮੀ ਨਾਲ ਕਤਲ ਕਰਨ ਦਾ ਜਤਾਇਆ ਸ਼ੱਕ।
ਪਹਿਲੇ ਉਹਨਾਂ ਨੂੰ ਸ਼ਾਇਦ ਇਹ ਮਾਰਿਆ ਗਿਆ ਹੈ, ਜੋ ਬਾਤ- ਬਾਕੀ ਦਾ ਪੂਰਾ ਮਾਮਲਾ ਬਾਅਦ ਇਨਵੈਸਟੀਗੇਸ਼ਨ ਦੇ ਬਾਅਦ ਹੀ ਕਲੀਅਰ ਹੋ ਪਾਊਗਾ।
ਲੂ ਕੰਡੇ ਖੜੇ ਕਰ ਦੇਣ ਵਾਲੀ ਘਟਨਾ ਤੋਂ ਹਰ ਕੋਈ ਹੈਰਾਨ। ਪੁਲਿਸ ਨੇ ਅਣਪਛਾਤੇ ਵਿਅਕਤੀ ਖਿਲਾਫ ਕਤਲ ਦਾ ਕੇਸ ਕੀਤਾ ਦਰਜ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਆਸ਼ੂਦੀਪ ਕੌਰ। SULTANPUR LODHI ਦੇ ਪਿੰਡ ਜਾਰਜਪੁਰ ਤੋਂ ਇੱਕ ਹੈਰਾਨ ਕਰ ਦੇਣ ਵਾਲੀ ਘਟਨਾ ਸਾਹਮਣੇ ਆ ਰਹੀ ਹੈ। ਜੀ ਹਾਂ, ਕਿਸਾਨ ਦੇ ਖੇਤਾਂ 'ਚੋਂ ਇੱਕ ਸੜੀ ਹੋਈ ਲਾਸ਼ ਜਿਹੜੀ ਹੈ ਬਰਾਮਦ ਕੀਤੀ ਹੈ, ਜਿਸ ਦੇ ਕਾਰਨ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਫੈਲ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਲਾਸ਼ ਦੀ ਹਾਲਤ ਦੇਖ ਜਿਹੜੀ ਆ ਹਰ ਇੱਕ ਦੀ ਰੂਹ ਕੰਬ ਗਈ। ਲੂ ਕੰਡੇ ਖੜੇ ਕਰ ਦੇਣ ਵਾਲੀ ਇਸ ਘਟਨਾ ਤੋਂ ਹਰ ਇੱਕ ਹੈਰਾਨ ਹੋ ਰਿਹਾ ਹੈ। ਉੱਥੇ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਇਹ ਜਿਹੜੀ ਸੜੀ ਹੋਈ ਲਾਸ਼ ਹੈ ਮਹਿਲਾ ਦੀ ਲੱਗ ਰਹੀ ਹੈ ਅਤੇ ਇਸ ਪੂਰੇ ਮਾਮਲੇ ਦੀ ਜਿਹੜੀ ਹੈ ਜਾਂਚ ਪੜਤਾਲ ਬਰੀਕੀ ਦੇ ਨਾਲ ਕੀਤੀ ਜਾ ਰਹੀ ਹੈ। ਉੱਥੇ ਹੀ ਘਟਨਾ ਸਥਾਨ ਤੇ ਜਲੀ ਹੋਈ ਮਿੱਟੀ ਅਤੇ ਕੱਪੜਿਆਂ ਦੇ ਟੁਕੜੇ ਜਿਹੜੇ ਨੇ ਪੁਲਿਸ ਨੇ ਬਰਾਮਦ ਕਰ ਲਏ ਨੇ, ਜਿਸ ਦੀ ਕਿ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਉੱਥੇ ਲੋਕਾਂ ਦੇ ਵੱਲੋਂ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਇਸ ਤਰ੍ਹਾਂ ਦਾ ਵਾਕਿਆ ਜਿਹੜਾ ਹੈ ਬਿਹਾਰ ਦੇ ਵਿੱਚ ਦੇਖਣ ਨੂੰ ਮਿਲਦੇ ਸੀ, ਪਰ ਪੰਜਾਬ ਦੇ ਵਿੱਚ ਵਾਪਰੀ ਇਸ ਘਟਨਾ ਨੇ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਾ ਦਿੱਤਾ ਅਤੇ ਲੋਕਾਂ ਦੇ ਵਿੱਚ ਜਿਹੜਾ ਆ ਸਹਿਮ ਦਾ ਮਾਹੌਲ ਬਣਿਆ ਹੋਇਆ। ਲੋਕਾਂ ਦੇ ਵੱਲੋਂ ਵੱਡੇ ਸਵਾਲ ਜਿਹੜੇ ਖੜੇ ਕੀਤੇ ਜਾ ਰਹੇ ਨੇ। ਉੱਥੇ ਹੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਜਿਹੜੀ ਹੈ ਸੜੀ ਹੋਈ ਲਾਸ਼ ਖੇਤਾਂ ਦੇ ਵਿੱਚ ਪਈ ਹੈ, ਜੋ ਕਿ ਰਾਖ ਬਣੀ ਹੋਈ ਹੈ। ਤਸਵੀਰਾਂ ਦੇਖ ਤੁਹਾਡੇ ਵੀ ਜਿਹੜੇ ਨੇ ਲੂ ਕੰਡੇ ਖੜੇ ਹੋ ਜਾਣਗੇ। ਲਾਸ਼ ਜਿਹੜੀ ਆ ਅੱਧੀ ਸੜੀ ਹੋਈ ਹੈ ਤੇ ਕੁਝ ਕੁ ਹਿੱਸਾ ਜਿਹੜਾ ਆ ਬਿਨਾਂ ਸੜੇ ਰਹਿ ਗਏ। ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਦੀ ਜਿਹੜੀ ਆ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਲੋਕਾਂ ਦੇ ਵੱਲੋਂ ਵੱਡੇ ਸਵਾਲ ਜਿਹੜੇ ਨੇ ਖੜੇ ਕੀਤੇ ਜਾ ਰਹੇ ਨੇ। ਇਸ ਸੰਬੰਧੀ ਪੁਲਿਸ ਅਧਿਕਾਰੀ ਦਾ ਕੀ ਕਹਿਣਾ, ਆਓ ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਜਿਹੜਾ ਫਸਟ ਟਾਈਮ ਪ੍ਰਾਈਮਾ ਫੇਸੀ ਮਰਡਰ ਹੀ ਲੱਗ ਰਿਹਾ ਹੈ ਕਿ ਉਹਦੀ ਬੋਡੀ, ਬਰਨਡ ਬੋਡੀ ਸਾਨੂੰ ਖੇਤਾਂ 'ਚ ਮਿਲੀ।
ਹੂੰ
ਇੱਕ ਲੇਡੀ ਹੈਗੀ, ਅਹ ਅਣਜਾਣ ਲੇਡੀ ਹੈਗੀ, ਅਜੇ ਤੱਕ ਆਈਡੈਂਟੀਟੀ ਸ਼ਨਾਖਤ ਨਹੀਂ ਹੋਈ ਹੈ, ਕਿਹੜੀ ਨਾਮ ਦੀ ਤੇ ਆਈਡੈਂਟੀਟੀ ਦੀ ਸ਼ਨਾਖਤ ਨਹੀਂ ਹੋ ਪਾਈ ਹੈ।
ਹੂੰ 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 ਹੂੰ
ਤੇ ਇਹ ਖੇਤਾਂ 'ਚ ਸਾਨੂੰ ਡੈਡ ਬੋਡੀ ਮਿਲੀ ਸੀ ਬਰਨਡ ਸਿਚੁਏਸ਼ਨ 'ਚ।
ਹੂੰ
ਉਹਦੇ ਬਾਅਦ ਸਾਨੂੰ ਜਿਹੜਾ ਜਦੋਂ ਇਨਫੋਰਮੇਸ਼ਨ ਮਿਲੀ, ਸਾਡੀ ਟੀਮ, ਪੁਲਿਸ ਟੀਮ ਉੱਥੇ ਗਈ ਤੇ ਐਫਐਸਐਲ ਟੀਮ ਵੀ ਉੱਥੇ ਆ ਗਈ ਹੈ ਤੇ ਬਾਕੀ ਦੇ ਮੈਟਰ ਅੰਡਰ ਇਨਵੈਸਟੀਗੇਸ਼ਨ ਹੈ।
ਹੂੰ ਹੂੰ ਹੂੰ
ਹਾਂਜੀ, ਇਹ ਉਹ ਬਿਲਕੁਲ ਬਰਨਡ ਕੰਡੀਸ਼ਨ 'ਚ ਹੈ। ਪਹਿਲੇ ਉਹਨਾਂ ਨੂੰ ਸ਼ਾਇਦ ਇਹ ਮਾਰਿਆ ਗਿਆ ਹੈ, ਜੋ ਬਾਤ- ਬਾਕੀ ਦਾ ਪੂਰਾ ਮਾਮਲਾ ਬਾਅਦ ਇਨਵੈਸਟੀਗੇਸ਼ਨ ਦੇ ਬਾਅਦ ਹੀ ਕਲੀਅਰ ਹੋ ਪਾਊਗਾ।
ਹੂੰ ਹੂੰ ਜੋ ਮੌਕੇ ਦੀ ਸਿਚੁਏਸ਼ਨ।
ਮੌਕੇ ਤੇ ਜਿਹੜਾ ਅਸੀਂ ਦੇਖੇ ਉਹ ਹੈ ਕਿ ਮ- ਉਹਦੀ ਏਜ ਅਰਾਊਂਡ ਅਠਾਈ ਤੀਹ ਦੀ ਲੱਗਦੀ ਹੈ, ਪਰ ਇਹ ਸਾਰਾ ਮੈਟਰ ਤੁਸੀਂ ਵੀ ਜਾਣਦੇ ਹੋ, ਐਫਐਸਐਲ ਦੀ ਰਿਪੋਰਟ ਦੇ ਬਾਅਦ ਹੀ ਬਿਲਕੁਲ ਕਲੀਅਰ ਹੋ ਪਾਊਗਾ, ਕਿਉਂਕਿ ਅਣਪਛਾਣ ਬੋਡੀ ਹੈ, ਨਾ ਫੇਸ ਕਲੀਅਰ ਹੈ ਨਾ ਕੁਝ ਹੋਰ ਕਲੀਅਰ ਹੈ।
ਹੂੰ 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 ਮਾਮਲਾ ਹੂੰ
ਦਰਜ ਕੀਤਾ ਗਿਆ ਹੈ, ਮਰਡਰ ਦਾ ਮ- ਮਾਮਲਾ ਦਰਜ ਕੀਤਾ ਗਿਆ ਹੈ, ਅਣਜਾਣ ਵਿਅਕਤੀ ਦੇ ਖਿਲਾਫ, ਅਣਪਛਾਤੇ ਵਿਅਕਤੀ ਦੇ ਖਿਲਾਫ ਕੀਤਾ ਗਿਆ ਹੈ।
ਅਣਪਛਾਤਿਆਂ ਤੇ। ਠੀਕ।